ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਜਗਤ ਸੁਆਮੀ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਸੁਆਮੀ ਸਤਿਗੁਰੂ ਕਲਗੀਧਰ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਧੰਨ ਸਤਿਗੁਰੂ ਸਾਰੀਆਂ ਕਲਾ ਵਿੱਚ ਸੰਪੂਰਨ ਸਤਿਗੁਰੂ ਦੀਨ ਦੁਨੀ ਦੇ ਮਾਲਕ ਸ਼ਬਦ ਅਵਤਾਰ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਦੇ ਚਰਨਾਂ ਦੇ ਵਿੱਚ ਸਾਰੇ ਸੁੱਖ ਹਨ ਖਾਲਸਾ ਜੀ। ਜਿਨ੍ਹਾਂ ਨੂੰ ਜਾਚ ਆ ਜਾਂਦੀ ਹੈ, ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਮਹਾਰਾਜ ਦੀ ਕਿਵੇਂ ਸੇਵਾ ਕਰਕੇ, ਮਹਾਰਾਜ ਦਾ ਨਾਮ ਜਪ ਕੇ ਸਤਿਗੁਰਾਂ ਜੀਆਂ ਨੂੰ ਖੁਸ਼ ਕੀਤਾ ਜਾ ਸਕਦਾ ਹੈ। ਜਿਹੜੇ ਮਹਾਰਾਜ ਦੀ ਯਾਦ ਵਿੱਚ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੇ, ਨਾਮ ਜਪਦੇ, ਅਭਿਆਸ ਕਰਦੇ, ਭਜਨ ਬੰਦਗੀ ਕਰਦੇ, ਸੇਵਾ ਸਿਮਰਨ ਕਰਦੇ, ਉਹ ਸਤਿਗੁਰ ਸੱਚੇ ਪਾਤਸ਼ਾਹ ਦੇ ਨੇੜੇ ਹੋ ਜਾਂਦੇ। ਤੇ ਖਾਲਸਾ ਜੀ, ਜਿਹੜਾ ਸਤਿਗੁਰ ਜੀ ਦੇ ਨੇੜੇ ਹੋ ਜਾਂਦਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦਾ, ਕਿਉਂਕਿ ਗੁਰੂ ਤੇ ਅਕਾਲ ਪੁਰਖ ਵਾਹਿਗੁਰੂ ਇੱਕੋ ਸਰੂਪ ਹੈ। ਸੋ ਇਸੇ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ, ਸਾਰਿਆਂ ਨੂੰ ਸੁੱਖ ਦੇਣ ਵਾਲੇ, ਹਰ ਪ੍ਰਕਾਰ ਦੀ ਸ਼ਾਂਤੀ ਦੇਣ ਵਾਲੇ ਦੀਨ ਦੁਨੀ ਦੇ ਪਾਤਸ਼ਾਹ ਜੀ ਦਾ ਨਾਮ ਹਿਰਦੇ ਵਿੱਚ ਪਰੋ ਕੇ ਰੱਖਣਾ ਚਾਹੀਦਾ। ਜਿਵੇਂ ਖਾਲਸਾ ਜੀ, ਘਰ ਵਿੱਚ ਕੋਈ ਅਨਮੋਲ ਤੇ ਮਹਿੰਗੀ ਚੀਜ਼ ਹੋਵੇ, ਬੰਦਾ ਉਹਨੂੰ ਲੁਕਾ ਲੁਕਾ ਕੇ ਰੱਖਦਾ, ਸਾਂਭ ਸਾਂਭ ਕੇ ਰੱਖਦਾ ਕਿ ਕਿਤੇ ਗਵਾਚ ਨਾ ਜਾਵੇ। ਜਿਹੜੀ ਕੋਈ ਬਹੁਤ ਮਹਿੰਗੀ ਹੋਵੇ ਤੇ ਦੂਜੀ ਵਾਰ ਮਿਲ ਨਾ ਸਕੇ, ਜੇ ਗਵਾਚ ਜਾਵੇ ਤੇ ਸਾਰੇ ਘਰ ਦਾ ਸੁੱਖ ਚੈਨ ਜਿਹਦੇ ਨਾਲ ਚਲਾ ਜਾਵੇ। ਉਸ ਚੀਜ਼ ਨੂੰ ਬੰਦਾ ਉਹਦੇ ਕੋਲ ਬੈਠ ਕੇ ਨਿਗਰਾਨੀ ਕਰਦਾ, ਵਾਰ-ਵਾਰ ਚੈੱਕ ਕਰਦਾ ਕਿ ਮੇਰੇ ਕੋਲ ਹੈਗੀ ਹੈ, ਕਿਤੇ ਇੱਧਰ ਉੱਧਰ ਤਾਂ ਨਹੀਂ ਚਲੀ ਗਈ। ਇਸੇ ਪ੍ਰਕਾਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ ਖਾਲਸਾ ਜੀ, ਜਿਹੜੇ ਗੁਰਮੁਖ ਪਿਆਰੇ ਹੁੰਦੇ, ਉਹ ਹਰ ਪ੍ਰਕਾਰ ਦੀ ਅਮੋਲਕ ਚੀਜ਼ ਤੋਂ ਵੀ ਕਿਤੇ ਅਣਮੁੱਲੀ ਚੀਜ਼ ਮਹਾਰਾਜ ਦੇ ਨਾਮ ਨੂੰ ਸਮਝਦੇ ਨੇ। ਜਿਨ੍ਹਾਂ ਕੋਲੇ ਮਹਾਰਾਜ ਦਾ ਨਾਮ ਟਿਕਿਆ ਰਹਿੰਦਾ ਹੈ, ਉਹਨਾਂ ਕੋਲੇ ਸੰਸਾਰ ਦੇ ਸਾਰੇ ਸੁੱਖ, ਸੰਸਾਰ ਦੀਆਂ ਸਾਰੀਆਂ ਖੁਸ਼ੀਆਂ, ਸਾਰੇ ਖਜ਼ਾਨਿਆਂ ਦੀਆਂ ਚਾਬੀਆਂ ਉਹਨਾਂ ਦੇ ਹੱਥ ਹੁੰਦੀਆਂ ਜਿਹੜੇ ਨਾਮ ਜਪਦੇ। ਮਹਾਰਾਜ ਦਾ ਨਾਮ ਜਪਣ ਵਾਲਾ ਖਾਲਸਾ ਜੀ ਪਾਰ ਉਤਾਰਾ ਕਰਦਾ ਹੈ ਸੰਸਾਰ ਵਿੱਚੋਂ। ਮਹਾਰਾਜ ਦਾ ਨਾਮ ਕਿੱਡਾ ਅਮੋਲਕ ਹੈ, ਆਓ ਉਹਦੇ ਪਰਥਾਏ ਸਤਿਗੁਰੂ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਪੁੱਛਣਾ ਕਰੀਏ ਕਿ ਸਤਿਗੁਰੂ ਜੀ, ਇਹ ਨਾਮ ਜਿਹੜਾ ਹੈ ਕਿੱਡਾ ਕੁ ਅਮੋਲਕ ਹੈ ਤੇ ਕਿਹਨਾਂ ਕਿਹਨਾਂ ਨੇ ਜਪਿਆ ਤੇ ਕਿਉਂ ਜਪਿਆ? ਮਹਾਰਾਜ ਸੱਚੇ ਪਾਤਸ਼ਾਹ, ਸਾਡੇ ਕੋਲ ਤਾਂ ਜਪਿਆ ਨਹੀਂ ਜਾਂਦਾ। ਮਹਾਰਾਜ, ਅਸੀਂ ਕਿਵੇਂ ਨਾਮ ਜਪੀਏ? ਜਾਂ ਕਈ ਪ੍ਰਕਾਰ ਦੇ ਸਾਡੇ ਫੁਰਨੇ, ਕਈ ਪ੍ਰਕਾਰ ਦੇ ਤਰਕ ਜਿਹੜੇ ਖਾਲਸਾ ਜੀ ਸਾਡੇ ਮਨ ਵਿੱਚ ਆਉਂਦੇ ਨੇ। ਸੋ ਉਹਦੇ ਪਰਥਾਏ ਸਤਿਗੁਰੂ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਸਤਿਗੁਰੂ ਜੀ ਕਹਿੰਦੇ, ਸਿੱਧ ਸਮਾਧ ਜਪਿਓ ਇੱਕ, ਸਿੱਧ ਸਮਾਧ ਜਪਿਓ ਲਿਵ ਲਾਈ, ਸਾਧਕ ਮੁਨ ਜਪਿਆ, ਜਤੀ ਸਤੀ ਸੰਤੋਖੀ ਧਿਆਇਆ, ਮੁਖ ਇੰਦਰਾਦਿਕ ਰਵਿਆ। ਮਹਾਰਾਜ ਕਹਿੰਦੇ ਸਮਾਧੀ ਲਾ ਕੇ ਜਿਹੜੇ ਬੈਠੇ ਨੇ, ਉਹ ਵੀ ਵਾਹਿਗੁਰੂ ਜੀ ਦਾ ਅਮੋਲਕ ਨਾਮ ਜਪਦੇ ਮਹਾਰਾਜ ਨਾਲ ਲਿਵ ਜੋੜ ਕੇ। ਸੱਚੇ ਪਾਤਸ਼ਾਹ ਕਹਿੰਦੇ ਸਾਧਕਾਂ ਨੇ ਤੇ ਜਿੰਨੇ ਮੁਨੀ ਹੋਏ ਨੇ ਵੱਡੇ ਵੱਡੇ ਖਾਲਸਾ ਜੀ, ਉਹਨਾਂ ਨੇ ਵਾਹਿਗੁਰੂ ਦਾ ਨਾਮ ਜਪਿਆ।
ਜਤੀਆਂ ਨੇ ਮਹਾਰਾਜ ਦਾ ਧਿਆਨ ਧਰਿਆ, ਸਤੀਆਂ ਨੇ, ਸੰਤੋਖੀਆਂ ਨੇ ਧਿਆਨ ਧਰਿਆ, ਇੰਦਰ ਨੇ, ਇੰਦਰ ਦੇ ਜਿਹੜੇ ਬੈਠੇ ਅੱਗੇ ਗਾੜੀ ਗਾਉਣ ਵਾਲੇ ਸਾਰੇ, ਉਹਨਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਅਮੋਲਕ ਸਮਝ ਕੇ ਜਪਣਾ ਕੀਤਾ। ਮਹਾਰਾਜ ਕਹਿੰਦੇ, ਸ਼ਰਨ ਪਰੇ ਜਪਿਓ ਤੇ ਭਾਏ ਗੁਰਮੁਖ ਪਾਰ ਪਇਆ। ਜਿਹੜੇ ਮਹਾਰਾਜ ਦੀ ਸ਼ਰਨ ਪੈ ਕੇ, ਆਪਣੇ ਗੁਰੂ ਦੀ ਸ਼ਰਨ ਪੈ ਕੇ ਐਸੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਜਪਦੇ ਨੇ, ਸਤਿਗੁਰੂ ਜੀ ਦੇ ਦੱਸੇ ਹੋਏ ਰਸਤੇ ਤੇ ਤੁਰਦੇ ਨੇ, ਉਹ ਸਤਿਗੁਰੂ ਜੀ ਨੂੰ ਪਿਆਰੇ ਲੱਗਦੇ ਨੇ। ਖਾਲਸਾ ਜੀ, ਇਸ ਸੰਸਾਰ ਵਿੱਚ ਆ ਕੇ ਅਸੀਂ ਅਕਾਲ ਪੁਰਖ ਵਾਹਿਗੁਰੂ ਨੂੰ ਪਿਆਰੇ ਲੱਗ ਜਾਈਏ, ਹੋਰ ਕੀ ਚਾਹੀਦਾ ਹੈ? ਮਹਾਰਾਜ ਸੱਚੇ ਪਾਤਸ਼ਾਹ ਦੀ ਖੁਸ਼ੀ ਪ੍ਰਾਪਤ ਕਰ ਲਈਏ, ਉਹ ਹੁੰਦੀ ਹੈ ਨਾਮ ਦੀ ਪ੍ਰਾਪਤੀ ਕਰਕੇ। ਮਹਾਰਾਜ ਕਹਿੰਦੇ, ਮੇਰੇ ਮਨ ਨਾਮ ਜਪਤ ਤਰਿਆ, ਧੰਨਾ ਜੱਟ ਬਾਲਮੀਕ ਬਟਵਾਰਾ ਗੁਰਮੁਖ ਪਾਰ ਪਿਆ। ਸਤਿਗੁਰ ਕਹਿੰਦੇ, ਭਗਤ ਧੰਨੇ ਜੀ ਵਰਗੇ ਤੇ ਹੋਰ ਜਿਹੜੇ ਬਾਲਮੀਕ ਜੀ, ਖਾਲਸਾ ਜੀ, ਜਿਹੜਾ ਡਾਕੂ ਸੀ, ਉਹ ਵੀ ਮਹਾਰਾਜ ਦਾ ਨਾਮ ਜਪ ਕੇ, ਸਤਿਗੁਰੂ ਦੀ ਸ਼ਰਨ ਪੈ ਕੇ, ਗੁਰੂ ਦੀ ਸ਼ਰਨ ਪੈ ਕੇ ਪਾਰ ਲੰਘਿਆ ਸੀ। ਮਹਾਰਾਜ ਅੱਗੇ ਸੱਚੇ ਪਾਤਸ਼ਾਹ ਮਹਿਮਾ ਕਰਦੇ, ਕੌਣ ਕੌਣ ਨਾਮ ਜਪਦਾ ਹੈ? ਸਤਿਗੁਰ ਕਹਿੰਦੇ, ਸੁਰ ਨਰ ਗਣ ਗੰਧਰਬੈ ਜਪਿਓ, ਰਿਖ ਬਪੁਰੈ ਹਰ ਗਾਇਆ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਸੁਰਾਂ ਨੇ, ਸੁਰ ਹੁੰਦੇ ਦੇਵਤੇ, ਤੇ ਖਾਲਸਾ ਜੀ ਜਿਹੜੇ ਗਣ ਗੰਧਰਵ ਨੇ, ਇਹ ਸਾਰੇ ਜਿਹੜੇ ਸ਼ਿਵ ਜੀ ਦੇ ਉਪਾਸਕ ਨੇ, ਜਿਨ੍ਹਾਂ ਨੂੰ ਗਣ ਕਹਿੰਦੇ ਆ, ਤੇ ਗੰਧਰਵ ਜਿਹੜੇ ਖਾਲਸਾ ਜੀ, ਜਿਹੜੇ ਇੰਦਰ ਦੇ ਲੋਕ ਵਿੱਚ ਜਾਂ ਇੰਦਰਪੁਰੀ ਵਿੱਚ ਜਾਂ ਬ੍ਰਹਮਾਪੁਰੀ ਵਿੱਚ ਜਿਹੜੇ ਅੱਗੇ ਰਾਗੀ ਰਾਗ ਗਾਉਂਦੇ ਨੇ, ਕਈ ਪ੍ਰਕਾਰ ਦੇ ਸ਼ਲੋਕ, ਸੰਸਕ੍ਰਿਤੀ ਸ਼ਲੋਕ, ਕਈ ਪ੍ਰਕਾਰ ਦਾ ਗਾਇਨ ਕਰਦੇ, ਉਹਨਾਂ ਨੂੰ ਗੰਧਰਵ ਆਖਿਆ ਜਾਂਦਾ ਹੈ। ਮਹਾਰਾਜ ਕਹਿੰਦੇ ਉਹ ਵੀ ਅਕਾਲ ਪੁਰਖ ਦਾ ਨਾਮ ਜਪਦੇ। ਕਹਿੰਦੇ ਵਿਚਾਰਾ ਧਰਮ ਰਾਜਾ ਵੀ ਮਹਾਰਾਜ ਦੇ ਗੁਣ ਗਾਉਂਦਾ ਹੈ, ਰਿਖ ਬਪੁਰੇ ਹਰ ਗਾਇਆ। ਮਹਾਰਾਜ ਕਹਿੰਦੇ ਸ਼ੰਕਰ ਬ੍ਰਹਮਾ ਦੇਵੀ ਜਪਿਓ, ਮੁਖ ਹਰ ਹਰ ਨਾਮ ਜਪਿਆ। ਸੋ ਸੱਚੇ ਪਾਤਸ਼ਾਹ ਕਹਿੰਦੇ ਭਗਵਾਨ ਸ਼ਿਵ ਜੀ, ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਦਾ ਹੈ। ਬ੍ਰਹਮਾ ਜਿਹੜਾ ਖਾਲਸਾ ਜੀ ਸ੍ਰਿਸ਼ਟੀ ਦੀ ਉਤਪਤੀ ਕਰਦਾ ਹੈ, ਅੰਗ ਪੈਰ ਬੱਚੇ ਦੇ ਜਿਹਦੇ ਪ੍ਰਕਾਰ ਨਾਲ ਬਣਦੇ ਨੇ, ਉਹ ਵੀ ਮਹਾਰਾਜ ਦਾ ਨਾਮ ਜਪਦਾ ਹੈ। ਸਤਿਗੁਰੂ ਕਹਿੰਦੇ ਦੇਵੀ, ਦੇਵੀਆਂ ਖਾਲਸਾ ਜੀ ਜਿਹੜੀਆਂ ਮਾਤਾ ਜਿਨ੍ਹਾਂ ਨੂੰ ਆਖਿਆ ਜਾਂਦਾ ਹੈ, ਜਿਨ੍ਹਾਂ ਦੇ ਵਿੱਚ ਵੱਡੀਆਂ ਨੇ ਲక్ష్ਮੀ, ਪਾਰਵਤੀ ਜਾਂ ਭਵਾਨੀ, ਦੁਰਗਾ। ਸੋ ਇਹ ਜਿਹੜੀਆਂ ਬੀਬੀਆਂ ਸਾਰੀਆਂ ਨਾਮ ਜਪਣ ਵਾਲੀਆਂ, ਮਹਾਰਾਜ ਕਹਿੰਦੇ ਇਹਨਾਂ ਨੇ ਵੀ ਪਰਮੇਸ਼ਰ ਦਾ ਨਾਮ ਜਪ ਕੇ ਹਿਰਦੇ ਦੀ ਸ਼ਾਂਤੀ ਪਾਈ ਹੈ ਤੇ ਉਹ ਤੋਂ ਬਿਨਾਂ ਇਹਨਾਂ ਨੂੰ ਕੋਈ ਸ਼ਾਂਤੀ ਨਹੀਂ। ਹਰ ਹਰ ਨਾਮ ਜਿਨ੍ਹਾਂ ਮਨ ਭੀਨਾ ਤੇ ਗੁਰਮੁਖ ਪਾਰ ਪਿਆ। ਜਿਨ੍ਹਾਂ ਨੇ ਗੁਰੂ ਦੀ ਸ਼ਰਨ ਪੈ ਕੇ ਮਹਾਰਾਜ ਦਾ ਪਵਿੱਤਰ ਨਾਮ ਸਾਂਭਿਆ ਹੈ, ਇਸ ਅਮੋਲਕ ਖਜ਼ਾਨੇ ਨੂੰ ਸਾਂਭਿਆ ਹੈ, ਸਤਿਗੁਰ ਕਹਿੰਦੇ ਉਹ ਗੁਰਮੁਖ ਪਾਰ ਪੈਣਗੇ। ਕੋਟ ਕੋਟ 33 ਧਿਆਇਓ, ਹਰ ਜਪਤਿਆਂ ਅੰਤ ਨ ਪਾਇਆ। ਮਹਾਰਾਜ ਕਹਿੰਦੇ 33 ਕਰੋੜ ਦੇਵਤਾ ਹੈ। ਇੱਥੇ ਪਿੱਛੇ ਜਿਹੇ ਖਾਲਸਾ ਜੀ ਇੱਕ ਬੰਦਾ ਕਹਿੰਦਾ ਸੀ, ਹੁਣ 33 ਕਰੋੜ ਦੇਵਤਾ ਕਿਹੜਾ ਕਿਸੇ ਨੇ ਵੇਖਿਆ? ਤੇ ਖਾਲਸਾ ਜੀ, ਬੰਦੇ ਨੂੰ ਅਸਲ ਵਿੱਚ ਜੇ ਬੰਦੇ ਨੂੰ ਬਹਿ ਕੇ ਵਿਚਾਰ ਕੀਤੀ ਜਾਵੇ ਨਾ ਕਿਸੇ ਬੰਦੇ ਨਾਲ, ਤੇ ਉਹਨੂੰ ਇਹ ਪੁੱਛਿਆ ਜਾਵੇ ਕਿ ਜੇ ਤੂੰ ਪ੍ਰਮਾਣ ਲੱਭਦਾ ਫਿਰਦਾ, ਤਰਕ ਲੱਭਦਾ ਫਿਰਦਾ, ਸਭ ਤੋਂ ਪਹਿਲਾਂ ਤਰਕ ਆਪਣੇ ਮਾਂ ਪਿਓ ਤੇ ਕਰ।
ਇੱਕ ਬੰਦਾ ਮੈਂ ਸੁਣਿਆ ਥੋੜ੍ਹੇ ਦਿਨ ਪਹਿਲਾਂ, ਮੈਂ ਉੱਦਾਂ ਕਿਸੇ ਦੀ ਗੱਲ ਨਹੀਂ ਕਰਦਾ, ਪਰ ਜਦੋਂ ਕੋਈ ਸਤਿਗੁਰੂ ਜੀ ਪਰਥਾਏ ਗੱਲ ਆਵੇ ਜਾਂ ਸੰਗਤ ਨੂੰ ਕੋਈ ਗੱਲ ਕੋਈ ਕਹਿੰਦਾ ਹੋਵੇ, ਉਹ ਖਾਲਸਾ ਜੀ ਨਾ ਤਾਂ ਜਰੀ ਜਾਂਦੀ ਹੈ ਤੇ ਉਹਦੇ ਪਰਥਾਏ ਕੁਝ ਬੋਲਣਾ ਫਰਜ਼ ਵੀ ਬਣਦਾ। ਇੱਕ ਬੰਦਾ ਕੋਈ ਇੰਸਟਾਗ੍ਰਾਮ 'ਤੇ ਹੈ, ਯੂਟਿਊਬ 'ਤੇ ਵੀ ਹੈ ਸ਼ਾਇਦ, ਮੈਂ ਨਹੀਂ ਜਾਣਦਾ। ਉਹ ਬੰਦਾ ਕਹਿੰਦਾ ਹੈ ਕਿ ਹਮੇਸ਼ਾ ਕਿਸੇ ਦੇ ਪਿੱਛੇ ਨਾ ਲੱਗ ਜਾਵੋ, ਤਰਕਵਾਦੀ ਬਣੋ। ਖਾਲਸਾ ਜੀ, ਜਦੋਂ ਦਾ ਸੰਸਾਰ ਤਰਕਵਾਦੀ ਬਣਿਆ, ਉਦੋਂ ਤੇ ਮਾੜੀਆਂ ਰੂਹਾਂ ਦਾ ਪਹਿਰਾ ਸੰਸਾਰ 'ਤੇ ਹੋਇਆ। ਤਰਕ ਉਹ ਹੁੰਦਾ ਜਿਹੜਾ ਜਾਇਜ਼ ਹੋਵੇ। ਤਰਕ ਵਿੱਚ ਤਰਕ ਪਹਿਲਾਂ ਸਿੰਘ ਵੀ ਕਰਦੇ ਹੁੰਦੇ ਸੀ ਜਦੋਂ ਮਹਾਰਾਜ ਕਿਸੇ ਨੇ ਸ਼ਰਨ ਆਉਣਾ, ਪਰ ਉਹ ਤਰਕ ਇੱਦਾਂ ਨਹੀਂ ਸੀ ਹੁੰਦਾ ਕਿ ਮੈਂ ਮੰਨਦਾ ਨਹੀਂ ਕਿਸੇ ਦੀ। ਉਹਨਾਂ ਨੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਆਉਣਾ, ਕਹਿਣਾ ਸਤਿਗੁਰੂ ਜੀ ਮੈਂ ਅਲਪੱਗ ਜੀ ਹਾਂ, ਮੇਰੀ ਮੱਤ ਇੰਨੀ ਨਹੀਂ ਸਤਿਗੁਰੂ ਜੀ, ਜਿੱਥੇ ਮੇਰੇ ਸਰੀਰ ਦੀ ਪਹੁੰਚ ਹੈ, ਜਿੱਥੇ ਖਤਮ ਹੁੰਦੀ ਹੈ, ਉੱਥੋਂ ਆਪ ਜੀ ਦਾ ਪਸਾਰਾ ਸ਼ੁਰੂ ਹੁੰਦਾ ਹੈ। ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ, ਮੇਰਾ ਤਰਕ ਹੈ, ਇਹਨੂੰ ਦੂਰ ਕਰ ਦਿਓ। ਇੱਦਾਂ ਦੇ ਗੁਰਮੁਖ ਪਿਆਰੇ ਹੁੰਦੇ ਸੀ। ਉਹ ਬੰਦਾ ਕਹਿੰਦਾ ਤਰਕ ਕਰੋ। ਖਾਲਸਾ ਜੀ, ਤਰਕ ਕੀਤਿਆਂ ਜੇ ਸਭ ਤੋਂ ਪਹਿਲਾਂ ਤਰਕ ਕਰਨਾ ਹੋਵੇ ਨਾ, ਤੇ ਪਤਾ ਕਿਹੜਾ ਕੀਤਾ ਜਾਂਦਾ ਹੈ? ਹੈ ਤਾਂ ਇਹ ਅਜੀਬ ਜਿਹੀ ਗੱਲ, ਪਰ ਇਹ ਸੱਚ ਹੈ। ਕਿਉਂਕਿ ਸਭ ਤੋਂ ਪਹਿਲਾਂ ਜੇ ਬੰਦੇ ਨੇ ਤਰਕ ਕਰਨਾ, ਪਹਿਲਾਂ ਆਪਣੇ ਮਾਂ ਪਿਓ 'ਤੇ ਕਰੇ। ਸਾਨੂੰ ਨਹੀਂ ਪਤਾ ਸਾਡਾ ਪਿਓ ਕੌਣ ਹੈ, ਸਾਨੂੰ ਸਾਡਾ ਪਰਿਵਾਰ ਦੱਸਦਾ। ਅਸੀਂ ਚੁੱਪ ਚਪੀਤੇ ਉਹਨੂੰ ਮੰਨਦੇ ਹਾਂ, ਮੰਨਦੇ ਹਾਂ ਨਾ ਕਿ ਆਹ ਸਾਡੀ ਮਾਂ ਹੈ ਤੇ ਆਹ ਸਾਡਾ ਪਿਓ ਹੈ, ਆਹ ਸਾਡਾ ਭਾਈ ਭੈਣ ਹੈ। ਸਾਰੇ ਅਸੀਂ ਮੰਨ ਲੈਂਦੇ ਹਾਂ, ਸਾਰਾ ਸੰਸਾਰ ਮੰਨਦਾ ਕਿ ਜਿਸ ਮਾਂ ਦਾ ਦੁੱਧ ਪੀਤਾ ਹੋਵੇ ਉਹਨੂੰ ਅਸੀਂ ਮਾਂ ਕਹਿੰਦੇ ਹਾਂ। ਪਰ ਇਹ 'ਤੇ ਕੋਈ ਤਰਕ ਨਹੀਂ ਕਰਦਾ ਵੀ ਸਾਨੂੰ ਕੋਈ ਸਬੂਤ ਦਿਓ ਵੀ ਅਸੀਂ ਇਹਨਾਂ ਦੇ ਬੱਚੇ ਹਾਂ। ਸਭ ਤੋਂ ਵੱਡਾ ਫਿਰ ਤਰਕ ਇਹ ਬਣਦਾ ਜੇ ਤਰਕ ਕਰਨ ਪੈ ਜਾਈਏ, ਤੇ ਇਹ ਤਰਕ ਦਾ ਜਵਾਬ ਨਹੀਂ ਕਿਸੇ ਨੂੰ ਲੱਭ ਸਕਦਾ। ਹਾਂ, ਕੋਈ ਕਹੇਗਾ ਫਲਾਣਾ ਟੈਸਟ ਕਰਾਓ ਤੇ ਫਲਾਣਾ ਆਹ ਕਰਾਓ, ਫਿਰ ਜਾ ਕੇ ਉਹਦਾ ਤਰਕ ਭਾਵੇਂ ਠੰਡਾ ਪੈ ਜੇ। ਜੇ ਤਰਕ ਦੀ ਗੱਲ ਆਉਂਦੀ ਆ ਤੇ ਤਰਕ ਪਹਿਲਾਂ ਆਪਣੇ ਮਾਂ ਪਿਓ 'ਤੇ ਹੀ ਆਉਂਦਾ। ਸੋ ਸਤਿਗੁਰੂ ਜੀ 'ਤੇ ਤਰਕ ਕਰ ਲੈਣਾ, ਜਿਹਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ, ਸਾਰੀ ਸ੍ਰਿਸ਼ਟੀ ਦੇ ਵਿੱਚ ਉਹ ਵਸਿਆ ਹੋਇਆ, ਰਮਿਆ ਹੋਇਆ ਹੈ, ਹੋਰ ਕਿਸੇ 'ਤੇ ਕੋਈ ਤਰਕ ਨਹੀਂ ਕਰਦਾ, ਆਪਣੇ ਬੱਚਿਆਂ 'ਤੇ ਤਰਕ ਨਹੀਂ ਕਰਦਾ, ਬੱਚਿਆਂ ਦੀਆਂ ਹਰਕਤਾਂ 'ਤੇ ਤਰਕ ਨਹੀਂ ਕਰਦੇ ਜਾਂ ਆਪਣੇ ਕਾਰੋਬਾਰਾਂ 'ਤੇ ਤਰਕ ਨਹੀਂ ਕਰਦੇ। ਇੱਕੋ ਗੱਲ ਲੱਭੀ ਹੋਈ ਆ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਤਰਕ ਕਰਨ ਨੂੰ, ਵੀ ਭਾਈ ਤੁਹਾਨੂੰ ਇਹੀ ਕੰਮ ਰਹਿ ਗਿਆ। ਸੋ ਖਾਲਸਾ ਜੀ, ਜੇ ਤਰਕ ਦੀ ਗੱਲ ਕਰਦੇ ਹੋ, ਇੱਕ ਸਾਖੀ ਆਉਂਦੀ ਹੈ ਮਹਾਰਾਜ ਸੱਚੇ ਪਾਤਸ਼ਾਹ ਦੇ ਜੀਵਨ ਵਿੱਚ। ਛੇਵੇਂ ਪਾਤਸ਼ਾਹ ਮਹਾਰਾਜ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਮਹਾਰਾਜ ਦਾ ਇੱਕ ਸਿੱਖ ਹੋਇਆ ਖਾਲਸਾ ਜੀ, ਉਹਨਾਂ ਦਾ ਨਾਮ ਸੀ ਭਾਈ ਭਾਨਾ ਪਰਉਪਕਾਰੀ। ਸੋ ਖਾਲਸਾ ਜੀ, ਜਿਹੜਾ ਭਾਈ ਭਾਨਾ ਸੀ ਨਾ, ਇਹ ਇਲਾਹਾਬਾਦ ਦਾ ਰਹਿਣ ਵਾਲਾ ਸੀ। ਛੇਵੇਂ ਪਾਤਸ਼ਾਹ ਮਹਾਰਾਜ ਦੇ ਸਨਮੁਖੀ ਸਿੱਖਾਂ ਵਿੱਚੋਂ ਹੋਇਆ। ਸੋ ਧਰਮ ਦੀ ਕਿਰਤ ਕਰਦਾ ਸੀ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਜਦੋਂ ਵਿਹਲ ਮਿਲਣੀ ਤੇ ਜਮਨਾ ਦੇ ਕੰਢੇ 'ਤੇ ਜਾ ਕੇ ਵਾਹਿਗੁਰੂ ਜੀ ਦਾ ਸਿਮਰਨ ਕਰਨਾ, ਵਾਹਿਗੁਰੂ ਵਾਹਿਗੁਰੂ ਜਪਣਾ, ਨਾਮ ਜਪਣਾ, ਇਹਨਾਂ ਚੀਜ਼ਾਂ ਤੋਂ ਦੂਰ ਸੀ। ਨਾ ਕਿਸੇ ਦਾ ਦਿਲ ਦੁਖਾਉਣਾ, ਨਾ ਕਿਸੇ ਦੀ ਨਿੰਦਿਆ ਕਰਨੀ, ਨਾ ਚੁਗਲੀ ਕਰਨੀ। ਬੜਾ ਸੋਹਣਾ ਤੇ ਸ਼ੀਤਲ ਸੁਭਾਅ। ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਰਮਿਆ ਰਹਿਣਾ, ਨਾਮ ਜਪਦੇ ਰਹਿਣਾ, ਕਿਸੇ ਨੂੰ ਕੁਛ ਨਹੀਂ ਬੋਲਣਾ ਤੇ ਚੁੱਪ ਰਹਿਣਾ, ਸਤਿਗੁਰੂ ਦੀ ਭਗਤੀ ਕਰਨੀ। ਸੋ ਇੱਕ ਦਿਨ ਭਾਈ ਭਾਨਾ ਜੀ ਜਮਨਾ ਕਿਨਾਰੇ ਬੈਠੇ ਹੋਏ ਸਤਨਾਮ ਦਾ ਸਿਮਰਨ ਕਰ ਰਹੇ ਸੱਚੇ ਪਾਤਸ਼ਾਹ ਜੀ।
ਦੀ, ਮਹਾਰਾਜ ਦੀ ਬਾਣੀ ਦਾ ਜਾਪ ਕਰ ਰਹੇ ਤੇ ਮਨ ਜਿਹੜਾ ਸੀ ਉੱਚੀ ਅਵਸਥਾ ਵਿੱਚ ਪਹੁੰਚਿਆ ਹੋਇਆ। ਆਤਮਾ ਸ੍ਰੀ ਹਰਿਮੰਦਰ ਸਾਹਿਬ ਵਿੱਚ ਬੈਠੇ ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਵਿਆਪ ਰਹੀ ਹੈ। ਦੀਨ ਦੁਨੀ ਦੇ ਮਾਲਕ ਜੀ ਦਾ ਸਰੂਪ ਜਿਹੜਾ ਬ੍ਰਹਮ ਰੂਪ ਹੈ, ਉਹਦੇ ਨੇੜ ਹੋ ਕੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਰਸ ਚੱਖ ਰਹੇ ਭਾਈ ਭਾਨਾ ਜੀ। ਸੋ ਜਦੋਂ ਖਾਲਸਾ ਜੀ ਗੁਰੂ ਦਾ ਸਿੱਖ ਮਹਾਰਾਜ ਦੀ ਯਾਦ ਵਿੱਚ ਚੌਂਕੜਾ ਮਾਰ ਕੇ ਬੈਠਦਾ ਨਾ, ਉਸ ਵੇਲੇ ਦੁਨੀਆ ਦੇ ਸਾਰੇ ਝੋਰੇ, ਚਿੰਤਾ, ਫਿਕਰਾਂ ਸਭ ਕੁਝ ਖੰਭ ਲਾ ਕੇ ਉੱਡ ਜਾਂਦੀਆਂ। ਐਸਾ ਪਾਵਨ ਪਵਿੱਤਰ ਮਹਾਰਾਜ ਦਾ ਧਿਆਨ ਹੈ। ਕੋਈ ਲਾ ਕੇ ਵੇਖੇ, ਕੋਈ ਕਰਕੇ ਵੇਖੇ, ਮਹਾਰਾਜ ਦੀ ਯਾਦ ਵਿੱਚ ਬੈਠਣਾ, ਮਹਾਰਾਜ ਸੱਚੇ ਪਾਤਸ਼ਾਹ ਦੇ ਸਰੂਪ ਨੂੰ ਤੱਕਣਾ, ਸਤਿਗੁਰੂ ਜੀ ਦੀਆਂ ਕੀਤੀਆਂ ਹੋਈਆਂ ਖੇਡਾਂ, ਮਹਾਰਾਜ ਦੀਆਂ ਕੀਤੀਆਂ ਹੋਈਆਂ ਲੀਲਾਂ ਨੂੰ ਯਾਦ ਕਰਕੇ ਖਾਲਸਾ ਜੀ ਮਨ ਆਨੰਦ ਖੇੜੇ ਵਿੱਚ ਆ ਜਾਂਦਾ। ਸੋ ਭਾਈ ਭਾਨਾ ਜੀ ਗੁਰੂ ਦੀ ਬਾਣੀ ਪੜ੍ਹ ਰਿਹਾ ਸੀ, ਸ਼ਾਮਾਂ ਪੈ ਰਹੀਆਂ, ਸੂਰਜ ਡੁੱਬ ਗਿਆ, ਸੁਨਹਿਰੀ ਕਿਰਨਾਂ ਜਿਹੜੀਆਂ ਸੀ ਉਹ ਵੀ ਹਿਰਦੇ ਤੇ ਤੇ ਮੁਖ ਤੇ ਪੈ ਰਹੀਆਂ, ਸਤਿਗੁਰੂ ਜੀ ਦਾ ਸਰੂਪ ਨਜ਼ਰ ਆ ਰਿਹਾ ਸੂਰਜ ਦੇ ਵਿੱਚੋਂ ਵੀ। ਸੋ ਖਾਲਸਾ ਜੀ ਬੜੇ ਇਕਾਂਤ ਵਿੱਚ ਟਿਕੇ ਹੋਏ ਤੇ ਇੱਕ ਤਰਕਵਾਦੀ ਭਾਈ ਜੀ ਭਾਈ ਭਾਨਾ ਜੀ ਕੋਲੇ ਆ ਜਾਂਦਾ ਤੇ ਆ ਕੇ ਕਹਿੰਦਾ ਵੀ ਭਾਈ ਜੀ, ਮੈਂ ਤੁਹਾਨੂੰ ਇੱਕ ਗੱਲ ਕਵਾਂ, ਗੁੱਸਾ ਤਾਂ ਨਹੀਂ ਕਰੋਗੇ? ਤੇ ਭਾਈ ਭਾਨਾ ਜੀ ਕਹਿੰਦੇ, ਨਾ ਗੁਰਮੁਖਾ, ਗੁੱਸਾ ਕਿਉਂ ਕਰਨਾ, ਤੂੰ ਕਹਿ, ਕਿਹੜੀ ਗੱਲ ਕਹਿਣੀ ਚਾਹੁੰਦਾ? ਉਹ ਕਹਿਣ ਲੱਗਾ ਕਿ ਤੁਹਾਡਾ ਰੱਬ ਜਿਹਨੂੰ ਤੁਸੀਂ ਆ ਜਪਣ ਡਏ ਜੇ, ਉਹਨੂੰ ਕਿਉਂ ਤੁਸੀਂ ਬੇਆਰਾਮ ਕਰਦੇ ਆ? ਉਹਨੂੰ ਸੌਣ ਦਿਆ ਕਰੋ। 24 ਘੰਟੇ ਤੁਸੀਂ ਉਹਨੂੰ ਤੰਗ ਕਰਦੇ ਰਹਿੰਦੇ ਆ, ਕੋਈ ਫਾਇਦਾ ਨਹੀਂ ਹੁੰਦਾ। ਆਹ ਰੋਜ਼ ਤੁਸੀਂ ਬੁੜਬੁੜ ਕਰਦੇ ਰਹਿੰਦੇ ਹੋ। ਇੱਕ ਦਿਨ ਜੇ ਕਿਸੇ ਨੂੰ ਕੰਮ ਕਹਿ ਦਈਏ, ਹੁਣ ਮੰਨ ਲਓ ਮੈਂ ਕਿਸੇ ਬੰਦੇ ਨੂੰ ਕੰਮ ਕਹਿਣਾ ਤੇ ਉਹਨੂੰ ਮੈਂ ਅੱਜ ਕਹਿ ਤਾ ਕਿ ਫਲਾਣਾ ਕੰਮ ਇੱਦਾਂ ਤੇ ਐਵੇਂ ਕਰਨਾ, ਬਸ ਗੱਲ ਖਤਮ। ਹੁਣ ਮੈਂ ਕੱਲ੍ਹ ਵੀ ਕਹੂੰਗਾ, ਪਰਸੋਂ ਵੀ ਕਹੂੰਗਾ, ਚੌਥ ਵੀ ਕਹੂੰਗਾ, ਇਹ ਤਾਂ ਮੂਰਖਮਤੀਆਂ ਵਾਲੀ ਗੱਲ ਹੈ। ਇੱਦਾਂ ਹੀ ਤੁਸੀਂ ਰੱਬ ਨੂੰ ਰੋਜ਼ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ, ਕਿਉਂ ਤੰਗ ਕਰਦੇ ਹੋ? ਤੇ ਖਾਲਸਾ ਜੀ ਭਾਈ ਭਾਨਾ ਜੀ ਨੇ ਉਹ ਨਾਸਤਕ ਦੇ ਜਿਹੜੇ ਕੌੜੇ ਬਚਨ ਸੀ ਉਹਨਾਂ ਦਾ ਕੋਈ ਗੁੱਸਾ ਨਹੀਂ ਕੀਤਾ। ਬੜੇ ਪਿਆਰ ਨਾਲ, ਪ੍ਰੇਮ ਨਾਲ ਉਹਨੂੰ ਕਹਿਣ ਲੱਗੇ ਕਿ ਮੈਂ ਇੰਨੇ ਜੋਗਾ ਤੇ ਨਹੀਂ, ਪਰ ਛੇਵੇਂ ਪਾਤਸ਼ਾਹ ਮਹਾਰਾਜ ਨੇ ਜਿੰਨਾ ਮੈਨੂੰ ਬਲ ਬਖਸ਼ਿਆ ਉਹਦੇ ਪਰਥਾਏ ਤੈਨੂੰ ਦੱਸ ਦੇਵਾਂ ਕਿ ਮੰਨ ਲਓ ਆਪਾਂ ਕੋਈ ਕਿਤੇ ਜਾ ਰਿਹਾ ਸਫ਼ਰ ਦੇ ਉੱਤੇ ਤੇ ਰਸਤੇ ਦੇ ਵਿੱਚ ਉਹਨੂੰ ਚੋਰ ਮਿਲਣ ਆਉਂਦੇ, ਚੋਰ ਪੈ ਜਾਂਦੇ। ਚੋਰ ਕਹਿੰਦੇ ਵੀ ਭਾਈ ਤੇਰੇ ਕੋਲ ਜੋ ਹੈਗਾ ਤੂੰ ਸਾਨੂੰ ਦੇ ਦੇ। ਤੇ ਉਹ ਬੰਦਾ ਉਹਨਾਂ ਨੂੰ ਚੋਰਾਂ ਨੂੰ ਡਰਾਵਾ ਦਿੰਦਾ ਕਿ ਜੇ ਤੁਸੀਂ ਮੈਨੂੰ ਛੱਡਿਆ ਨਾ ਤੇ ਮੈਂ ਰਾਜੇ ਕੋਲੇ ਜਾ ਕੇ ਪੇਸ਼ ਹੋਵਾਂਗਾ, ਰਾਜੇ ਕੋਲੇ ਤੁਹਾਡੀ ਸ਼ਿਕਾਇਤ ਕਰਾਂਗਾ, ਤੁਹਾਡਾ ਹੁਲੀਆ ਦੱਸਾਂਗਾ। ਤੇ ਖਾਲਸਾ ਜੀ ਉਹਨਾਂ ਦਾ ਇਹ ਉਹ ਬੰਦੇ ਦਾ ਇਹ ਬੋਲ ਸੁਣ ਕੇ ਚੋਰ ਲਗਭਗ ਭੱਜ ਜਾਂਦੇ ਨੇ ਵੀ ਨਹੀਂ ਭਾਈ ਵਾਕਿਆ ਜੇ ਇਹਨੇ ਰਾਜੇ ਨੂੰ ਦੱਸਤਾ ਸਾਨੂੰ ਰਾਜਾ ਫੜ ਲੂਗਾ, ਫਿਰ ਮਾਰੂਗਾ ਕੁੱਟੂਗਾ, ਵੀ ਅਸੀਂ ਕਿਉਂ ਦੇਖੋ ਝੱਲਣਾ। ਤੇ ਰਾਜੇ ਦੇ ਨਾਂ ਤੋਂ ਡਰ ਕੇ ਭੱਜ ਜਾਂਦੇ ਨੇ ਚੋਰ। ਇਸੇ ਪਰਥਾਏ ਜਿਹੜੇ ਪੰਜ ਚੋਰ ਸਾਡੇ ਸਰੀਰ ਨੂੰ ਚੰਬੜੇ ਹੋਏ ਨੇ, ਜੇ ਰੋਜ਼ ਮਹਾਰਾਜ ਨੂੰ ਯਾਦ ਕਰਦੇ ਆ ਨਾ ਤੇ ਮਹਾਰਾਜ ਦੀ ਯਾਦ ਵਿੱਚ ਬੈਠਦੇ ਆ, ਉਹ ਪੰਜਾਂ ਚੋਰਾਂ ਦਾ ਹੀਲਾ ਨਹੀਂ ਪੈਂਦਾ ਸਾਡੇ ਸਰੀਰ 'ਤੇ ਜ਼ੋਰ ਪਾਉਣ ਦਾ, ਸਾਨੂੰ ਬਚਾ ਲੈਂਦੇ ਨੇ, ਉਹ ਭੱਜ ਜਾਂਦੇ ਨੇ ਪਰਮੇਸ਼ਰ ਦਾ ਨਾਮ ਸੁਣ ਕੇ। ਸੋ ਇਸ ਕਰਕੇ ਅਸੀਂ ਭਾਈ ਰੋਜ਼ ਮਹਾਰਾਜ ਦਾ ਨਾਮ ਜਪਦੇ। ਐਵੇਂ ਉੱਤਰ ਦਿੱਤਾ ਭਾਈ ਭਾਨਾ ਜੀ ਨੇ। ਨਾਲੇ ਕਹਿਣਾ ਕੀਤਾ ਵੀ ਜਿਹਦੇ ਨਾਲ ਪਿਆਰ ਹੋਵੇ ਉਹਨੂੰ ਬੰਦਾ ਅੱਠੇ ਪਹਿਰ ਯਾਦ ਕਰਦਾ, ਚੇਤੇ ਰੱਖਦਾ। ਸਾਡਾ ਅਕਾਲ ਪੁਰਖ ਵਾਹਿਗੁਰੂ ਦਾ ਪਿਆਰ ਹੈ। ਨਾਲੇ ਕਹਿੰਦਾ ਕਿ ਨਾਲੇ ਜਿਨ੍ਹਾਂ ਨੂੰ ਅਸੀਂ ਜ਼ਿਆਦਾ ਯਾਦ ਕਰੀਏ ਉਹ ਵੀ ਸਾਨੂੰ ਅੱਗੋਂ ਓਨਾ ਯਾਦ ਕਰਦੇ ਨੇ, ਇਸ ਕਰਕੇ ਅਸੀਂ ਰੱਬ ਨੂੰ ਯਾਦ ਕਰਦੇ ਹਾਂ।
ਖਾਲਸਾ ਜੀ, ਜਦੋਂ ਭਾਈ ਭਾਨਾ ਜੀ ਨੇ ਪਿਆਰ ਨਾਲ ਇੰਨੀਆਂ ਗੱਲਾਂ ਆਖੀਆਂ ਨਾ, ਉਹ ਜਿਹੜਾ ਮੂਰਖ ਸੀਗਾ ਬੰਦਾ, ਉਹਨੇ ਉੱਠ ਕੇ ਤੇ ਭਾਈ ਭਾਨਾ ਜੀ ਦੇ ਮੂੰਹ ਦੇ ਉੱਤੇ ਚਪੇੜ ਮਾਰ ਦਿੱਤੀ ਤੇ ਕਹਿਣ ਲੱਗਾ ਕਿ ਕੀ ਮੂਰਖਾਂ ਵਾਲੀਆਂ ਗੱਲਾਂ ਕਰੀ ਜਾਂਦਾ, ਇੱਦਾਂ ਵੀ ਕਦੇ ਹੁੰਦਾ? ਤੁਸੀਂ ਪਖੰਡ ਫੜਿਆ ਹੋਇਆ, ਐਵੇਂ ਇੱਥੇ ਆ ਕੇ ਬਹਿ ਜਾਂਦੇ ਭਗਤੀ ਕਰਨ, ਨਾ ਕੋਈ ਰੱਬ ਹੈ, ਨਾ ਕੋਈ ਰੱਬ ਦੀ ਜਾਤ ਹੈ, ਕੁਛ ਨਹੀਂ ਹੁੰਦਾ। ਇੰਨੀ ਗੱਲ ਕਹਿ ਕੇ ਚਲਾ ਗਿਆ। ਭਾਈ ਭਾਨਾ ਜੀ ਨੇ ਮਹਾਰਾਜ ਦਾ ਸ਼ੁਕਰ ਕੀਤਾ, ਇੱਕ ਵੀ ਬੋਲ ਕੌੜਾ ਮੂੰਹੋਂ ਨਹੀਂ ਬੋਲਿਆ। ਤੇ ਘਰ ਆ ਕੇ ਜਦੋਂ ਸ਼ਾਮਾਂ ਵੇਲੇ ਪਾਠ ਕਰਕੇ, ਬਾਣੀ ਪੜ੍ਹ ਕੇ ਅਰਦਾਸ ਕੀਤਾ, ਅਰਦਾਸਾ ਸੋਧਿਆ, ਤੇ ਉਸ ਵੇਲੇ ਭਾਈ ਭਾਨਾ ਜੀ ਨੇ ਮਹਾਰਾਜ ਨੂੰ ਕਹਿਣਾ ਕੀਤਾ ਕਿ ਸੱਚੇ ਪਾਤਸ਼ਾਹ, ਸ਼ਾਇਦ ਅੱਜ ਮੇਰਾ ਕਤਲ ਹੋਣਾ ਸੀ, ਪਰ ਤੁਸੀਂ ਮੇਰੇ ਤੇ ਕਿਰਪਾ ਕੀਤੀ, ਮੇਰੇ ਤੇ ਮਿਹਰ ਕੀਤੀ, ਸਿਰਫ ਇੱਕ ਚਪੇੜ ਨਾਲ ਹੀ ਮੇਰਾ ਪਾਰ ਉਤਾਰਾ ਕਰ ਦਿੱਤਾ। ਇੱਦਾਂ ਦੇ ਗੁਰਮੁਖ ਖਾਲਸਾ ਜੀ, ਛੇਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਲੈਣ ਵਾਲੇ। ਤੇ ਸਾਡੇ ਵਰਗੇ ਦੇ ਕਿਸੇ ਨੇ ਗਾਲ ਵੀ ਕੱਢੀ ਹੁੰਦੀ ਜਾਂ ਦਬਕਾ ਮਾਰਿਆ ਹੁੰਦਾ, ਅਸੀਂ ਉਹਦੇ ਗਲ ਪੈਣ ਤੱਕ ਜਾਣਾ ਸੀ। ਗੁਰਮੁਖ ਦਾ ਸੁਭਾਅ ਖਾਲਸਾ ਜੀ ਇਹ ਨਹੀਂ ਹੁੰਦਾ ਕਿਸੇ ਕੋਲੋਂ ਕੁੱਟ ਖਾ ਲੈਣੀ। ਗੁਰਮੁਖ ਦਾ ਸੁਭਾਅ ਹੁੰਦਾ ਜਿੱਥੇ ਸਰਦਾ ਉੱਥੇ ਸਾਰ ਲੈਣਾ। ਮਹਾਰਾਜ ਜੀ ਕਹਿੰਦੇ ਨੇ ਨਾ ਕਿ ਸਤਿਗੁਰ ਕਹਿੰਦੇ ਨੇ, ਜੋ ਤੈ ਮਾਰਨ ਮੁਕੀਆਂ ਤਿਨਾਂ ਨਾ ਮਾਰੇ ਘੁੰਮ, ਆਪਨੜੇ ਗ੍ਰਹਿ ਜਾਈਐ ਪੈਰ ਤਿਨਾਂ ਦੇ ਚੁੰਮ। ਜੇ ਕੋਈ ਤੈਨੂੰ ਮੁੱਕੀ ਮਾਰਦਾ, ਤੂੰ ਉਹਦੇ ਨਾ ਮਾਰ, ਤੂੰ ਉਹਦਾ ਪਰਮੇਸ਼ਰ ਦਾ ਸ਼ੁਕਰ ਕਰਕੇ ਆਪਣੇ ਘਰ ਜਾ, ਉਹਦੇ ਪੈਰਾਂ ਨੂੰ ਚੁੰਮ। ਜਿਵੇਂ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ, ਦੀਨ ਦੁਨੀ ਦੇ ਪਾਤਸ਼ਾਹ ਸਤਿਗੁਰੂ ਜੀਆਂ ਦੇ ਮਹਾਰਾਜ ਆਸਣ ਤੇ ਸਜੇ ਹੋਏ ਤੇ ਭਾਈ ਦਾਤੂ ਜੀ ਨੇ ਆ ਕੇ ਲੱਤ ਮਾਰਨਾ ਕੀਤੀ ਸੀ, ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਦਾਤੂ ਜੀ ਦੇ ਪੈਰ ਨੂੰ, ਲੱਤ ਨੂੰ ਫੜ ਕੇ ਘੁੱਟਣ ਲੱਗ ਪਏ, ਨੱਪਣ ਲੱਗ ਪਏ ਤੇ ਕਹਿਣ ਲੱਗ ਪਏ ਕਿ ਪੁੱਤਰ ਜੀ, ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਦੇ ਪੁੱਤਰ ਹੋ, ਮੈਂ ਤੁਹਾਡੀ ਲੱਤ ਤਾਂ ਲਿਆਓ ਘੁੱਟ ਦੇਵਾਂ, ਤੁਸੀਂ ਮੇਰੇ ਬੁੱਢੇ ਸਰੀਰ ਨੂੰ ਲੱਤ ਮਾਰੀ ਹੈ, ਮੇਰੀਆਂ ਹੱਡੀਆਂ ਪੱਕੀਆਂ ਹੋਈਆਂ ਤੇ ਮੈਨੂੰ ਤੇ ਕੁਛ ਨਹੀਂ ਹੋਇਆ, ਤੁਹਾਨੂੰ ਕਿਤੇ ਸੱਟ ਤਾਂ ਨਹੀਂ ਲੱਗੀ? ਉਸ ਵੇਲੇ ਮਹਾਰਾਜ ਨੇ ਆਪਣੇ ਦੋਵਾਂ ਹੱਥਾਂ ਨਾਲ ਭਾਈ ਦਾਤੂ ਜੀ ਦੀ ਲੱਤ ਘੁੱਟਣਾ ਕੀਤੀ। ਐਡਾ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦਾ ਹਿਰਦਾ ਹੈ ਖਾਲਸਾ ਜੀ, ਉਹਨਾਂ ਦੇ ਸਿੱਖਾਂ ਦਾ ਕਿਉਂ ਨਾ ਐਸਾ ਹਿਰਦਾ ਹੋਵੇ। ਸੋ ਇੱਦਾਂ ਦੀ ਖੇਡ ਵਰਤੀ ਕਿ ਸੱਚੇ ਪਾਤਸ਼ਾਹ, ਮੇਰਾ ਕਤਲ ਹੋਣਾ ਸੀ, ਤੁਸੀਂ ਕਿਰਪਾ ਕਰਕੇ ਬਚਾ ਲਿਆ। ਖਾਲਸਾ ਜੀ, ਇਹ ਚੀਜ਼ ਗੁਰਮੁਖ ਸੋਚਦੇ ਨੇ। ਅਸੀਂ ਕਹਿੰਦੇ ਸਾਡਾ ਕੰਮ ਆਹ ਕਿਉਂ ਨਹੀਂ ਹੋਇਆ, ਇਹ ਹੋਣਾ ਚਾਹੀਦਾ ਸੀ, ਕਿਉਂ ਨਹੀਂ ਹੋਇਆ, ਰੱਬ ਨੇ ਕੀਤਾ ਕਿਉਂ ਨਹੀਂ, ਰੱਬ ਸਾਡੇ ਤੋਂ ਖੁਸ਼ ਨਹੀਂ। ਪਰ ਗੁਰਮੁਖ ਕਹਿੰਦਾ ਕਿ ਇਹ ਕੰਮ ਜੇ ਮੇਰਾ ਨਹੀਂ ਹੋਇਆ, ਇਹ ਅਕਾਲ ਪੁਰਖ ਦੀ ਕੋਈ ਮੌਜ ਹੈ, ਮੇਰਾ ਮਹਾਰਾਜ ਨੇ ਭਲਾ ਕੀਤਾ, ਮੈਂ ਬਾਣੀ ਪੜ੍ਹਦਾ ਹਾਂ, ਮੇਰਾ ਮਹਾਰਾਜ ਨੇ ਭਲਾ ਕੀਤਾ ਹੈ, ਇਹ ਤੋਂ ਕੋਈ ਚੰਗਾ ਮੇਰੇ ਵਾਸਤੇ ਸੋਚਿਆ ਹੋਊਗਾ। ਇਹ ਗੁਰਮੁਖਾਂ ਦੀ ਬਿਰਤੀ ਹੈ, ਮਨਮੁਖਾਂ ਦੀ ਨਹੀਂ। ਸੋ ਗੁਰਮੁਖਾਂ ਵਾਲੀ ਬਿਰਤੀ ਰੱਖਣੀ ਚਾਹੀਦੀ। ਜਦੋਂ ਖਾਲਸਾ ਜੀ ਭਾਈ ਭਾਨਾ ਜੀ ਰੋਜ਼ ਜਾਣ ਲੱਗੇ, ਕੁਝ 6 ਮਹੀਨਿਆਂ ਬਾਅਦ ਭਾਈ ਭਾਨਾ ਜੀ ਜਮਨਾ ਦੇ ਕੰਢੇ ਤੇ ਜਾ ਰਹੇ ਸੀ ਕਿ ਬੰਦਗੀ ਕਰਦੇ ਆ ਬੈਠ ਕੇ, ਉਸ ਵੇਲੇ ਜਦੋਂ ਉੱਥੇ ਪਹੁੰਚੇ ਤੇ ਉੱਥੇ ਉਹ ਜਿਹੜਾ ਬੰਦਾ ਜਿਹੜਾ ਮਾੜੇ ਬੋਲ ਬੋਲ ਕੇ ਗਿਆ ਸੀ, ਉਹ ਬੈਠਾ ਹੋਇਆ, ਪਾਟੇ ਕੱਪੜੇ ਹੋਏ, ਸਾਰੇ ਸਰੀਰ ਦੇ ਉੱਤੇ ਫੋੜੇ ਬਣੇ ਹੋਏ, ਜ਼ਖਮ ਬਣੇ ਹੋਏ, ਬੁਰੀ ਹਾਲਤ ਹੋਈ ਹੋਈ, ਹਾਏ ਹਾਏ ਕਰਦਾ। ਜਦੋਂ ਭਾਈ ਭਾਨਾ ਜੀ ਪਹੁੰਚੇ, ਉਹਨੇ ਜਾ ਕੇ ਹੱਥ ਜੋੜ ਕੇ ਕਿਹਾ, ਭਾਈ ਭਾਨਾ ਜੀ, ਵੀ ਮੈਨੂੰ ਬਚਾ ਲਓ, ਵੀ ਮੇਰੇ ਸਰੀਰ ਨੂੰ ਪਤਾ ਨਹੀਂ ਕੀ ਰੋਗ ਲੱਗ ਗਿਆ, ਮੈਨੂੰ ਸਾਰੇ ਵੈਦਾਂ ਨੇ ਜਿਹੜਾ ਨਾਂਹ ਕਰ ਦਿੱਤੀ ਹੈ ਵੀ ਤੇਰਾ ਕੋਈ ਹੱਲ ਨਹੀਂ ਹੈ, ਤੇਰੀ ਭਾਈ ਇਹ ਬਿਮਾਰੀ ਦਾ ਕੋਈ ਸਾਡੇ ਕੋਲੇ ਹੱਲ ਨਹੀਂ ਹੈਗਾ, ਵੀ ਤਾਂ ਭਾਈ ਇਹ ਕਿਉਂ ਲੱਗੀ, ਕਿਵੇਂ ਲੱਗੀ, ਅਸੀਂ ਨਹੀਂ ਦੱਸ ਸਕਦੇ। ਤੇ ਭਾਈ ਭਾਨਾ ਜੀ ਕੋਲੇ ਹੱਥ ਜੋੜ ਕੇ ਬੇਨਤੀ ਕੀਤੀ ਵੀ ਭਾਈ ਭਾਨਾ ਜੀ, ਕਿਰਪਾ ਕਰੋ ਵੀ ਮੇਰਾ ਬਚਾਅ ਹੋ ਜਾਵੇ, ਮੈਂ ਬਚ ਜਾਵਾਂ, ਮੈਨੂੰ ਦੁੱਖ ਬੜਾ ਹੁੰਦਾ, ਮੈਂ ਸਾਰੀ ਸਾਰੀ ਰਾਤ ਰੋਂਦਾ ਹਾਂ, ਦਰਦ ਹੁੰਦੀ ਹੈ। ਸੋ ਖਾਲਸਾ ਜੀ, ਭਾਈ ਭਾਨਾ ਜੀ ਦਾ ਪਰਉਪਕਾਰ ਵਾਲਾ ਹਿਰਦਾ ਸੀ, ਉਹ ਉਹਦਾ ਦੁੱਖ ਨਾ ਵੇਖ ਸਕੇ, ਉਹਨੂੰ ਬਾਹੋਂ ਫੜ ਕੇ ਤੇ ਆਪਣੇ ਘਰ ਲੈ ਆਏ। ਆਪਣੇ ਘਰ ਉਹਦੀ ਸੇਵਾ ਕਰਨੀ, ਉਹਨੂੰ ਬਸਤਰ ਚੰਗੇ ਪਵਾਏ, ਉਹਦੇ ਸਰੀਰ ਉੱਤੇ ਜਿਹੜੇ ਜ਼ਖਮ ਬਣੇ ਹੋਏ ਸੀ ਉਹਨਾਂ ਦਾ ਇਲਾਜ ਕੀਤਾ, ਵਾਹਿਗੁਰੂ ਵਾਹਿਗੁਰੂ ਦੇ ਸਿਮਰਨ ਵਿੱਚ ਲਾਉਣਾ ਕੀਤਾ, ਉਹਦੇ ਕੰਨੀਂ ਮਹਾਰਾਜ ਦਾ ਸਿਮਰਨ ਪਾਉਣਾ ਸ਼ੁਰੂ ਕੀਤਾ। ਥੋੜ੍ਹੇ ਦਿਨਾਂ ਦੇ ਵਿੱਚ ਖਾਲਸਾ ਜੀ ਹਿਰਦੇ ਵਿੱਚ ਨਾਮ ਚਲਾ ਗਿਆ, ਕਿਉਂਕਿ ਕੋਈ ਗੁਰਮੁਖ ਪਿਆਰਾ ਕੋਈ ਬੋਲੇ ਨਾ ਬੋਲ, ਖਾਲਸਾ ਜੀ ਉਹਦੇ ਹਿਰਦੇ ਤੱਕ ਪਹੁੰਚ ਜਾਂਦੇ। ਸੋ ਉਹ ਬੋਲ ਹਿਰਦੇ ਤੱਕ ਪਹੁੰਚੇ ਤੇ ਮਹਾਰਾਜ ਦਾ ਸਿਮਰਨ ਕਰਦਿਆਂ ਕਰਦਿਆਂ ਸਰੀਰ ਉੱਤੋਂ ਸਾਰੇ ਫੋੜੇ ਖਤਮ ਹੋ ਗਏ। ਜਿਹੜੀ ਆਤਮਾ ਭ੍ਰਿਸ਼ਟੀ ਹੋਈ ਸੀ ਇੱਕ ਸੰਤ ਨੂੰ ਥੱਪੜ ਮਾਰਨ ਤੇ, ਉਹ ਅਕਾਲ ਪੁਰਖ ਦੀ ਕਿਰਪਾ ਸਦਕਾ ਠੀਕ ਹੋ ਗਿਆ। ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਦੋਵੇਂ ਆਏ, ਸਤਿਗੁਰੂ ਜੀਆਂ ਨੇ ਨਿਹਾਲ ਕੀਤਾ। ਭਾਈ ਭਾਨਾ ਜੀ ਨੂੰ ਵੀ ਮਹਾਰਾਜ ਨੇ ਕਈ ਵਰ ਦਿੱਤੇ। ਤੇ ਖਾਲਸਾ ਜੀ, ਉਹ ਜਿਹੜਾ ਆਇਆ ਸੀ ਜਿਹਨੇ ਮਹਾਰਾਜ ਸੱਚੇ ਪਾਤਸ਼ਾਹ ਤੇ ਤਰਕ ਕੀਤਾ ਸੀ, ਉਹਨੂੰ ਵੀ ਸਤਿਗੁਰੂ ਜੀ ਨੇ ਗੁਰਸਿੱਖ ਬਣਾਇਆ। ਸੋ ਕਦੇ ਤਰਕ ਨਹੀਂ ਕਰਨਾ ਚਾਹੀਦਾ, ਖਾਸ ਕਰਕੇ ਧੰਨ ਗੁਰੂ ਨਾਨਕ ਸਾਹਿਬ ਦੇ ਘਰ ਤੇ ਤਰਕ ਨਾ ਕਰੋ, ਕਿਉਂਕਿ ਸਤਿਗੁਰ ਦਾ ਦਰ ਸਭ ਤੋਂ ਉੱਚਾ ਹੈ। ਜੋ ਕਿਤੇ ਨਹੀਂ ਹੋ ਸਕਦਾ ਉਹ ਸਤਿਗੁਰ ਦੇ ਘਰ ਹੋ ਸਕਦਾ। ਸੋ ਖਾਲਸਾ ਜੀ, ਗੁਰਮੁਖਾਂ ਵਾਲੀ ਬਿਰਤੀ ਰੱਖੀਏ, ਮਨਮੁਖਾਂ ਵਾਲੀ ਬਿਰਤੀ ਤਿਆਗੀਏ। ਸੋ ਦੀਨ ਦੁਨੀ ਦੇ ਪਾਤਸ਼ਾਹ ਮਿਹਰਾਂ ਕਰਨ। ਜਿਹੜੀ ਅੱਜ ਦੀ ਹੱਡ ਬੀਤੀ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੋਂ ਖਾਲਸਾ ਜੀ ਆਈ ਹੈ, ਉਹ ਮਹਾਰਾਜ ਦੀ ਕਿਰਪਾ ਸਦਕਾ ਸ਼ਹੀਦੀ ਦੇਗ ਬਾਰੇ ਹੈ ਕਿ ਸ਼ਹੀਦੀ ਦੇਗ ਵਿੱਚ ਕਿੱਡੀਆਂ ਬਰਕਤਾਂ ਨੇ, ਕਿੱਡੀ ਮਹਿਮਾ ਹੈ ਸ਼ਹੀਦੀ ਦੇਗ ਦੀ। ਖਾਲਸਾ ਜੀ, ਪੰਜ ਸਿੰਘ ਤਿਆਰ ਬਰ ਤਿਆਰ ਹੋ ਕੇ ਗੁਰੂ ਦਾ ਪੰਥ ਖਾਲਸਾ ਜਦੋਂ ਅਰਦਾਸ ਕਰਦਾ ਹੈ ਨਾ, ਪੰਜਾਂ ਵਿੱਚ ਸਤਿਗੁਰ ਦਾ ਵਾਸਾ ਹੈ। ਜਦੋਂ ਸ਼ਹੀਦੀ ਦੇਗ ਦੀ ਅਰਦਾਸ ਹੁੰਦੀ ਹੈ ਖਾਲਸਾ ਜੀ, ਸਾਰੇ ਜਿਹੜੇ ਕਾਰਜ ਰੁਕੇ ਹੁੰਦੇ ਚੱਲ ਪੈਂਦੇ। ਸੋ ਗੁਰ ਕਿਰਪਾ ਦੀ ਰਹਿਮਤ ਕਿਰਪਾ ਸਦਕਾ ਦਾਸਰੇ ਨੇ ਖਾਲਸਾ ਜੀ ਇੱਕ ਭੈਣ ਦੀ ਹੱਡ ਬੀਤੀ ਸੁਣੀ ਸੀ ਵੀ ਉਹਨਾਂ ਨੇ ਕਿਹਾ ਵੀ ਸਾਡੇ ਘਰ ਬਹੁਤ ਦੁੱਖ ਕਲੇਸ਼ ਨੇ ਤੇ ਮੇਰੀ ਉਮਰ ਵੀ 33-34 ਸਾਲ ਹੋ ਗਈ ਹੈ ਤੇ ਮੇਰੀ ਇੱਕ ਛੋਟੀ ਭੈਣ ਹੈ, ਉਹ ਵੀ 30 ਦੇ ਲਾਗੇ ਹੈ, ਇੱਕ ਸਾਡਾ ਭਰਾ ਹੈ, ਸਾਡਾ ਕਿਸੇ ਦਾ ਵਿਆਹ ਨਹੀਂ ਹੁੰਦਾ, ਰਿਸ਼ਤਾ ਨਹੀਂ ਹੁੰਦਾ। ਵੀ ਉਹ ਕਹਿੰਦੀ ਵੀ ਮੇਰਾ ਰਿਸ਼ਤਾ 23 ਸਾਲ ਤੋਂ ਸ਼ੁਰੂ ਹੋਇਆ ਸੀ, 10 ਸਾਲ ਹੋ ਗਏ, ਪਤਾ ਨਹੀਂ ਕਿੰਨੇ ਕੁ ਰਿਸ਼ਤੇ ਆਏ ਪਰ ਕੋਈ ਸਿਰੇ ਨਹੀਂ ਚੜ੍ਹਦਾ। ਕਹਿੰਦੇ ਅਸੀਂ ਹੋਰਾਂ ਜਗ੍ਹਾ ਤੋਂ ਵੀ ਬੜਾ ਪੁੱਛਿਆ, ਪੰਡਤਾਂ ਪੁੰਡਤਾਂ ਨੂੰ ਵੀ ਪੁੱਛਿਆ, ਉਹਨਾਂ ਨੇ ਵੀ ਸਾਨੂੰ ਕਿਹਾ ਵੀ ਤੁਹਾਡੇ ਸੰਜੋਗ ਬੰਨ੍ਹੇ ਹੋਏ ਆ, ਇੱਦਾਂ ਆ, ਉੱਦਾਂ ਆ, ਆਹ ਉਪਾਅ ਕਰੋ, ਉਹ ਕਰੋ, ਸਭ ਕੁਛ ਕੀਤਾ।
ਪਰ ਕੋਈ ਫਰਕ ਨਹੀਂ ਪਿਆ। ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਉਹਨਾਂ ਨੇ ਡੇਢ ਕੁ ਮਹੀਨਾ ਪਹਿਲਾਂ ਖਾਲਸਾ ਜੀ ਵੀਡੀਓ ਸੁਣ ਕੇ ਤੇ ਦਾਸਰੇ ਨੂੰ ਦੱਸਿਆ ਸੀ ਵੀ ਸਾਡੀ ਸ਼ਹੀਦੀ ਦੇਗ ਕਰਾ ਦਿਓ ਕਿ ਸਾਡੇ ਰਿਸ਼ਤੇ ਨਹੀਂ ਹੁੰਦੇ, ਵੀ ਸਾਡੇ ਸੰਜੋਗ ਬੱਝੇ ਹੋਏ ਆ, ਜੇ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਬੇਨਤੀ ਸਾਡੀ ਕਰਵਾ ਦਿਓ, ਕਿਉਂਕਿ ਖਾਲਸਾ ਜੀ ਸ਼ਹੀਦੀ ਦੇਗ ਕਰਾਉਣਾ ਮੇਰਾ ਫਰਜ਼ ਹੈ, ਹੋਰ ਕਿਸੇ ਪ੍ਰਕਾਰ ਦਾ ਕਾਰਜ ਮੈਂ ਨਹੀਂ ਕਰਦਾ। ਕਈ ਜਿਵੇਂ ਲੋਕ ਕਹਿੰਦੇ ਨੇ ਸਾਡੀ ਅਰਦਾਸ ਕਰ ਦਿਓ, ਭਾਈ ਮੈਂ ਕਿਸੇ ਦੀ ਅਰਦਾਸ ਨਹੀਂ ਕਰਦਾ, ਮੇਰੇ ਕੋਲ ਤੇ ਆਪਣੀ ਅਰਦਾਸ ਨਹੀਂ ਹੁੰਦੀ, ਮੈਂ ਕਿਸੇ ਦੀ ਅਰਦਾਸ ਕਿਵੇਂ ਕਰ ਸਕਦਾ। ਸੋ ਮੈਂ ਇਸ ਕਰਕੇ ਇਹ ਦੇਗਾਂ ਕਰਾਉਣਾ ਕਿ ਜਿਹੜੇ ਲੋਕ ਬਾਹਰ ਨੇ, ਜਿਹੜੇ ਆ ਨਹੀਂ ਸਕਦੇ, ਜਾਂ ਜਿਹੜੇ ਬਹੁਤ ਮਜਬੂਰ ਨੇ, ਉਹਨਾਂ ਦੀਆਂ ਦੇਗਾਂ ਕਰਾਉਣ ਵਾਸਤੇ। ਸੋ ਖਾਲਸਾ ਜੀ, ਉਹ ਭੈਣ ਨੇ ਦੱਸਣਾ ਕੀਤਾ ਸੀ ਵੀ ਦਾਸ ਕੋਲੇ ਬੇਨਤੀ ਕੀਤੀ ਸੀ, ਸਾਡੀ ਦੇਗ ਕਰਵਾ ਦਿਓ ਵੀ ਅਸੀਂ ਆ ਨਹੀਂ ਸਕਦੇ। ਉਹ ਖਾਲਸਾ ਜੀ ਰਾਜਸਥਾਨ ਤੋਂ ਨੇ। ਸੋ ਮਹਾਰਾਜ ਦੀ ਕਿਰਪਾ ਸਦਕਾ, ਗੁਰੂ ਸਾਹਿਬ ਦੀ ਕਿਰਪਾ ਸਦਕਾ ਉਹਨਾਂ ਦੀ ਸ਼ਹੀਦੀ ਦੇਗ ਮੈਂ ਤੀਜੇ ਕੁ ਦਿਨ ਬਾਅਦ ਜਾ ਕੇ ਕਰਵਾਈ ਸੀ ਉੱਥੇ ਟਾਹਲਾ ਸਾਹਿਬ। ਮਹਾਰਾਜ ਅੱਗੇ ਅਰਦਾਸ ਕੀਤੀ ਸੀ ਤੇ ਉਹ ਕਹਿੰਦੇ ਵੀ ਸਾਨੂੰ ਕੁਝ ਨਹੀਂ ਸੀ ਪਤਾ ਬਾਬਾ ਦੀਪ ਸਿੰਘ ਸਾਹਿਬ ਜੀ ਬਾਰੇ, ਅਸੀਂ ਹੁਣ ਸੁਣ ਕੇ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਉਣ ਲੱਗੇ ਹਾਂ, ਬਾਣੀ ਪੜ੍ਹਨ ਲੱਗੇ ਹਾਂ, ਤੇ ਤੁਸੀਂ ਸਾਡੀ ਸ਼ਹੀਦੀ ਦੇਗ ਕਰਾਓ ਕਿ ਮਹਾਰਾਜ ਸਾਡੇ ਰਿਸ਼ਤੇ ਕਰਾ ਦੇਣ। ਵੀ ਘਰ ਦੇ ਬਹੁਤ ਫਿਕਰਮੰਦ ਆ, ਮਾਤਾ ਸਾਡੀ ਵੀ ਡਿਪਰੈਸ਼ਨ ਦੇ ਵਿੱਚ ਰਹਿੰਦੀ ਆ, ਬਾਪੂ ਨੂੰ ਵੀ ਬਹੁਤ ਝੋਰਾ ਰਹਿੰਦਾ ਕਿ ਮੇਰੇ ਬੱਚਿਆਂ ਦਾ ਵਿਆਹ ਨਹੀਂ ਹੁੰਦਾ, ਵੀ ਕੋਈ ਰਿਸ਼ਤਾ ਨਹੀਂ ਚੰਗਾ ਆਉਂਦਾ। ਸੋ ਤੁਸੀਂ ਜ਼ਰੂਰ ਕਰ ਦਿਓ। ਮਹਾਰਾਜ ਦੀਨ ਦੁਨੀ ਦੇ ਮਾਲਕ ਜੀ, ਸਮਰੱਥ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਕੋਲੇ ਖਾਲਸਾ ਜੀ ਉਹਨਾਂ ਦੀ ਉੱਥੋਂ ਰਸਦ ਲੈ ਕੇ ਵਿੱਚ ਪਰਚੀ ਪਾ ਕੇ ਤੇ ਮਹਾਰਾਜ ਦੇ ਸਨਮੁਖ ਦੇਗ ਹਾਜ਼ਰ ਕਰ ਦਿੱਤੀ ਸੀ। ਸੋ ਗੁਰੂ ਸਾਹਿਬ ਦੀ ਕਿਰਪਾ ਹੋਈ, ਮਹਾਰਾਜ ਦੀ ਦਇਆ ਹੋਈ, ਉਹਨਾਂ ਦਾ ਡੇਢ ਮਹੀਨੇ ਬਾਅਦ ਮੈਨੂੰ ਮੈਸੇਜ ਆਇਆ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਡਾ ਦੋਵਾਂ ਭੈਣਾਂ ਦਾ ਰਿਸ਼ਤਾ ਪੱਕਾ ਹੋ ਗਿਆ, ਵੀ ਮਹਾਰਾਜ ਦੀ ਕਿਰਪਾ ਹੋ ਗਈ। ਸ਼ਹੀਦੀ ਦੇਗ ਦੇ ਏਡੇ ਲਾਹੇ ਖਾਲਸਾ ਜੀ, ਜਿਹੜੇ ਰੁਕੇ ਹੋਏ ਕਾਰਜ ਕਦੇ ਸਫਲ ਨਹੀਂ ਹੁੰਦੇ, ਉਹ ਵੀ ਸਫਲ ਮਹਾਰਾਜ ਦੀ ਕਿਰਪਾ ਨਾਲ ਹੋ ਜਾਂਦੇ, ਪਰ ਸ਼ਰਧਾ ਨਾਲ। ਇਹ ਨਹੀਂ ਹੈ ਕਿ ਜੇ ਇੱਕ ਦੀ ਗੁਰੂ ਸਾਹਿਬ ਨੇ ਕਿਰਪਾ, ਹੁਣ ਉਹਨਾਂ ਭੈਣਾਂ ਦੇ ਅੰਦਰ ਕੀ ਪਤਾ ਕਿੰਨਾ ਦੁੱਖ ਸੀ, ਕਿਉਂਕਿ ਜਦੋਂ ਦੁੱਖ ਮਹਿਸੂਸ ਕਰਦੀ ਹੈ ਆਤਮਾ, ਉਦੋਂ ਨਿਰੰਕਾਰ ਕੋਲੇ ਪੁਕਾਰ ਪਹੁੰਚਦੀ ਹੈ। ਉਹਨਾਂ ਦੀ ਸ਼ਰਧਾ, ਉਹਨਾਂ ਦਾ ਪਿਆਰ, ਉਹਨਾਂ ਦੀ ਪੜ੍ਹੀ ਹੋਈ ਬਾਣੀ ਨਾਲ ਹੈ, ਫਿਰ ਸ਼ਹੀਦੀ ਦੇਗ ਕਾਰਜ ਕਰਦੀ। ਹੁਣ ਕੋਈ ਬਾਣੀ ਪੜ੍ਹੇ ਨਾ, ਨਾਮ ਕਦੀ ਜਪ ਕੇ ਨਹੀਂ ਵੇਖਿਆ, ਮੂਲ ਮੰਤਰ ਪੜ੍ਹਨਾ ਨਹੀਂ ਆਉਂਦਾ, ਗੁਰੂ ਘਰ ਕਦੇ ਜਾ ਕੇ ਸੇਵਾ ਨਹੀਂ ਕੀਤੀ, ਤੇ ਉਹਨਾਂ ਦੀ ਇਕੱਲੀ ਸ਼ਹੀਦੀ ਦੇਗ ਕਰਾਉਣ ਦਾ ਕੋਈ ਲਾਹਾ ਨਹੀਂ ਹੈ। ਐਵੇਂ ਪੈਸੇ ਖਰਾਬ ਨਾ ਕਰੋ। ਜੇ ਬਾਣੀ ਪੜ੍ਹਦੇ ਹੋ, ਨਾਮ ਜਪਦੇ ਹੋ, ਆਪਣਾ ਕੁਛ ਕਮਾਈ ਹੈਗੀ ਹੈ, ਤੇ ਫਿਰ ਸ਼ਹੀਦੀ ਦੇਗ ਕਰਾਓ, ਫਿਰ ਜਿਹੜੀ ਤੁਹਾਡੀ ਕਮਾਈ ਹੈ ਉਹਦੇ ਵਿੱਚ ਵੀ ਬਰਕਤ ਪਵੇਗੀ। ਖਾਲਸਾ ਜੀ, ਇੱਕ ਭੈਣ ਹੁਣਾਂ ਨੇ ਹੋਰ ਅਰਦਾਸ ਕਰਾਉਣਾ ਕੀਤੀ ਸੀ ਕਿ ਗੁਰੂ ਸਾਹਿਬ ਕਿਰਪਾ ਕਰਨ ਵੀ ਉਹਨਾਂ ਦਾ ਮਹਾਰਾਜ ਦਇਆ ਕਰਨ, ਉਹਨਾਂ ਦਾ ਜਿਹੜਾ ਨਾਮ ਅਭਿਆਸ ਹੈ ਵੱਧ ਜਾਵੇ। ਤੇ ਉਹ ਵੀ ਦਾਸਰੇ ਨੇ ਅਰਦਾਸ ਬੇਨਤੀ ਕਰਾਉਣਾ ਕੀਤੀ ਸੀ। ਗੁਰੂ ਸਾਹਿਬ ਦੀ ਕਿਰਪਾ ਨਾਲ ਉਹਨਾਂ ਨੇ ਦੱਸਿਆ ਕਿ ਮਹਾਰਾਜ ਦੀ ਐਡੀ ਕਿਰਪਾ ਹੈ ਕਿ ਸੁੱਤਿਆਂ ਵੀ ਕਈ ਵਾਰੀ ਹੁਣ ਮੁਖੋਂ ਵਾਹਿਗੁਰੂ ਨਿਕਲਣ ਲੱਗ ਪੈਂਦਾ। ਖਾਲਸਾ ਜੀ, ਜਦੋਂ ਸਤਿਗੁਰ ਦੇ ਚਰਨ ਫੜ ਲਈਏ ਨਾ, ਫਿਰ ਸਾਰੇ ਸੰਸਾਰ ਦੇ ਖਜ਼ਾਨੇ ਹੱਥ ਆ ਜਾਂਦੇ ਨੇ। ਤੇ ਸਤਿਗੁਰ ਦੇ ਚਰਨ ਫੜਨ ਵਾਸਤੇ ਬਾਣੀ ਦਾ ਜਪ ਕਰਨਾ ਪਊਗਾ, ਨਾਮ ਜਪਣਾ ਪਊਗਾ। ਗੁਰੂ ਸਾਹਿਬ ਦੀ ਕਿਰਪਾ ਸਦਕਾ ਦੋਵਾਂ ਭੈਣਾਂ ਨੇ ਜਦੋਂ ਅਰਦਾਸ ਕਰਵਾਈ ਸੀ, ਉਦੋਂ ਖਾਲਸਾ ਜੀ ਉਹਨਾਂ ਦੇ ਮੁਖ ਤੇ ਉਦਾਸੀ ਸੀ, ਦੁੱਖ ਸੀ ਉਹਨਾਂ ਦੇ ਹਿਰਦੇ ਵਿੱਚ। ਜਦੋਂ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ, ਉਹ ਖੁਸ਼ੀ-ਖੁਸ਼ੀ ਉਹਨਾਂ ਨੇ ਦੱਸਣਾ ਕੀਤਾ। ਮੈਂ ਉਹਨਾਂ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਹੈ ਤਾਂ ਬਿਲਕੁਲ ਨੋਰਮਲ ਜੀ, ਪਰ ਉਹ ਕਹਿੰਦੇ ਵੀ ਏਡੀ ਗੁਰੂ ਸਾਹਿਬ ਦੀ ਕਿਰਪਾ, ਅੰਮ੍ਰਿਤਧਾਰੀ ਪਰਿਵਾਰ ਸਾਨੂੰ ਦੋਵਾਂ ਭੈਣਾਂ ਨੂੰ ਮਿਲੇ ਨੇ ਤੇ ਮਹਾਰਾਜ ਦੀ ਕਿਰਪਾ ਸਦਕਾ ਦੋਵਾਂ ਦੇ ਕਾਰੋਬਾਰ ਵੀ ਚੜ੍ਹਦੀ ਕਲਾ ਵਾਲੇ ਤੇ ਮੁੰਡੇ ਵੀ ਖਾਲਸਾ ਜੀ ਇਕੱਲੇ ਇਕੱਲੇ। ਵੀ ਇਹ ਸਾਡੇ ਮਾਤਾ ਦਾ ਸੀਗਾ ਸ਼ੁਰੂ ਤੋਂ ਹੀ ਕਿ ਮੇਰੀਆਂ ਬੱਚੀਆਂ ਉੱਥੇ ਵਿਆਹੀਆਂ ਜਾਣ ਜਿੱਥੇ ਇੱਕ ਇੱਕ ਹੀ ਪੁੱਤਰ ਹੋਵੇ ਉਹਨਾਂ ਦਾ ਅੱਗੇ, ਕਿਉਂਕਿ ਸੰਸਾਰ ਦੇ ਵਿੱਚ ਰੌਲਾ ਬੌੜਾ ਬਹੁਤਾ ਲੋਕਾਂ ਦਾ ਇਹ ਹੋ ਗਿਆ। ਖਾਲਸਾ ਜੀ, ਉਹਨਾਂ ਭੈਣਾਂ ਹੁਣਾਂ ਨੇ ਦੇਗ ਜੀ ਨੂੰ ਅਰਦਾਸ ਕਰਵਾਈ, ਉਹਦੇ ਵਿੱਚ ਵੀ ਇਹ ਲਿਖਾਉਣਾ ਕੀਤਾ ਸੀ ਵੀ ਸਾਨੂੰ ਉੱਥੇ ਸਾਡਾ ਰਿਸ਼ਤਾ ਹੋਵੇ ਦੋਵਾਂ ਭੈਣਾਂ ਦਾ ਜਿੱਥੇ ਇੱਕ ਹੀ ਪੁੱਤਰ ਹੋਵੇ ਤੇ ਅਸੀਂ ਆਪਣੇ ਉੱਥੇ ਮਾਂ ਪਿਓ ਦੀ ਉਹਨਾਂ ਦੇ ਜਾ ਕੇ ਸੇਵਾ ਕਰ ਸਕੀਏ। ਸੋ ਗੁਰੂ ਸਾਹਿਬ ਦੀ ਕਿਰਪਾ, ਸ਼ਹੀਦਾਂ ਫੌਜਾਂ ਦੀ ਕਿਰਪਾ ਹੋਈ ਕਿ ਸ਼ਹੀਦੀ ਦੇਗ ਜਿਹੜੀ ਕਰਵਾਉਣਾ ਕੀਤੀ ਸੀ ਉਹ ਸਫਲੀ ਹੋਈ ਤੇ ਦੋਵਾਂ ਭੈਣਾਂ ਦੇ ਰਿਸ਼ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਆਪਣੀ ਹੱਥੀਂ ਕੀਤੇ। ਤੇ ਕਹਿੰਦੇ ਜਿਸ ਦਿਨ ਤੋਂ ਰਿਸ਼ਤੇ ਹੋਏ, ਮਾਂ ਸਾਡੀ ਦਾ ਜਿਹੜਾ ਹਾਲ ਸੀ, ਉਹ ਇਕੱਲੀ ਗੱਲਾਂ ਕਰਦੀ ਰਹਿੰਦੀ ਸੀ, ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਵੀ ਠੀਕ ਹੋ ਗਿਆ, ਬਾਪੂ ਵੀ ਖੁਸ਼ ਰਹਿਣ ਲੱਗ ਪਿਆ। ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਸਤਿਗੁਰ ਦੇ ਚਰਨਾਂ ਵਿੱਚ ਜਦੋਂ ਕੋਈ ਅਰਦਾਸ ਕਰਦਾ ਹੈ, ਮਹਾਰਾਜ ਜ਼ਰੂਰ ਸਫਲੀ ਕਰਦੀ। ਸੋ ਖਾਲਸਾ ਜੀ, ਜੇ ਤੁਸੀਂ ਸ਼ਹੀਦੀ ਦੇਗ ਕਰਾਉਂਦੇ ਹੋ, ਨਾਲ ਜਾਪ ਰੱਖੋ। ਮੈਂ ਵਾਰ-ਵਾਰ ਕਹਿੰਦਾ ਹਾਂ, ਜਿਨ੍ਹਾਂ ਦਾ ਭਾਈ ਕੋਈ ਕਾਰਜ ਨਹੀਂ ਹੁੰਦਾ ਨਾ, ਸਤਿਗੁਰੂ ਜੀ ਨੇ ਦੱਸਣਾ ਕੀਤਾ ਕਿ ਭਾਈ ਮੂਲ ਮੰਤਰ ਦੇ ਅਭਿਆਸੀ ਬਣ ਜਾਵੋ, ਮੂਲ ਮੰਤਰ ਦਾ ਜਾਪ ਕਰ ਲਓ, 1.25 ਲੱਖ ਮੂਲ ਮੰਤਰ ਰੱਖਣੇ ਸ਼ੁਰੂ ਕਰ ਦਿਓ, ਸਤਿਗੁਰੂ ਜੀ ਜ਼ਰੂਰ ਕਿਰਪਾ ਕਰਨਗੇ। ਮੂਲ ਮੰਤਰ ਨਿਸ਼ਕਾਮ ਹੋ ਕੇ ਸੇਵਾ ਕਰੋ, ਆਪਣੇ ਆਪ ਖਾਲਸਾ ਜੀ ਮਹਾਰਾਜ ਦੀ ਮਿਹਰ ਵਰਤੇਗੀ। ਜਿੱਦਾਂ ਹਵਾ ਸੁੱਕੇ ਪੱਤਿਆਂ ਨੂੰ ਚੁੱਕ ਕੇ ਲੈ ਜਾਂਦੀ ਹੈ, ਇੱਦਾਂ ਮੂਲ ਮੰਤਰ ਦਾ ਅਭਿਆਸ ਜ਼ਿੰਦਗੀ ਵਿੱਚ ਆਏ ਹੋਏ ਕਸ਼ਟ ਰੋਗਾਂ ਨੂੰ ਦੂਰ ਕਰ ਦਿੰਦਾ। ਸੋ ਮਹਾਰਾਜ ਦੀ ਬਾਣੀ ਪੜ੍ਹੀਏ, ਨਾਮ ਜਪੀਏ, ਸ਼ਹੀਦ ਸਿੰਘਾਂ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਤੱਕੀਏ ਤੇ ਭਾਈ ਸ਼ਹੀਦਾਂ ਦੇ ਸਥਾਨਾਂ ਤੇ ਜਾ ਕੇ ਅਰਦਾਸ ਬੇਨਤੀ ਕਰੀਏ, ਸੇਵਾ ਕਰੀਏ, ਸਿਮਰਨ ਕਰੀਏ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦਾ ਅਦਬ ਸਤਿਕਾਰ ਕਾਇਮ ਰੱਖੀਏ, ਮਹਾਰਾਜ ਦਇਆ ਕਰਨਗੇ, ਸਾਰੇ ਸੁੱਖ ਝੋਲੀ ਪਾਉਣਗੇ। ਸੋ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।